ਤੁਹਾਡੀ ਗੌਰਮੈਂਟ ਆਇਡੈਂਟੀਟੀ, ਗੌਰਮੈਂਟ ਆਇਡੈਂਟੀਟੀ ਬੋਲੇ ਤਾਂ 10ਵੀਂ ਦਾ ਸਰਟੀਫਿਕੇਟ, 8ਵੀਂ ਦਾ ਸਰਟੀਫਿਕੇਟ, ਜਨਮ ਤਰੀਕ ਦਾ ਸਰਟੀਫਿਕੇਟ, ਤੁਹਾਡਾ ਕੋਈ ਆਧਾਰ ਕਾਰਡ, ਪੈਨ ਕਾਰਡ, ਕੋਈ ਤੁਹਾਡੇ ਪ੍ਰਾਪਰਟੀ ਦੇ ਕਾਗਜ਼, ਕਿਸੇ ਕਿਸਮ ਦਾ ਐਸਾ ਦਸਤਾਵੇਜ਼ ਜੋ ਸਰਕਾਰ ਨਾਲ ਸੰਬੰਧਿਤ ਹੈ ਜਾਂ ਸਰਕਾਰ ਨੇ ਜਾਰੀ ਕੀਤਾ ਹੈ, ਉਹ ਤੁਹਾਡੀ ਪ੍ਰਾਪਰਟੀ। ਕਿਆ ਕੋਈ ਵੀ ਵਿਅਕਤੀ, ਕੋਈ ਵੀ ਇੰਸਟੀਚਿਊਸ਼ਨ ਤੁਹਾਡੀ ਉਹ ਪ੍ਰਾਪਰਟੀ ਆਪਣੇ ਕੋਲ ਰੱਖ ਕੇ, ਪਾਸਪੋਰਟ ਹੋ ਗਿਆ, ਜਿਵੇਂ ਅੱਜ ਕੱਲ੍ਹ ਟਰੈਵਲ ਏਜੰਟ ਪਾਸਪੋਰਟ ਡਿਟੇਨ ਕਰ ਲੈਂਦੇ ਨੇ, ਕਿਆ ਉਹ ਲੀਗਲ ਹੈ? ਪਹਿਲਾ ਸਵਾਲ ਔਰ ਬੜਾ ਇੰਪੋਰਟੈਂਟ ਸਵਾਲ। ਇਹਦੇ ਵਿੱਚ ਦੋ ਗੱਲਾਂ ਆਉਂਦੀਆਂ, ਕੰਸੈਂਟਿੰਗ ਪਾਰਟੀ, ਨਾਨ ਕੰਸੈਂਟਿੰਗ ਪਾਰਟੀ। ਪਹਿਲਾਂ ਮੈਂ ਸਵਾਲ ਦਿੰਦਾ ਕਿ ਜੇ ਤੁਸੀਂ ਜਦੋਂ ਇਹ ਕਾਗਜ਼ ਦਿੱਤੇ ਤੇ ਕੋਈ ਤੁਸੀਂ ਕੰਸੈਂਟ ਦਿੱਤੀ ਹੈ ਕਿ ਮੈਂ ਆਪਣੇ ਕਾਗਜ਼ ਸਾਂਭਣ ਵਾਸਤੇ ਇਹਨੂੰ ਦਿੱਤੇ ਆ ਤੇ ਮੈਂ ਇਹਦੇ ਕੋਲ ਵਾਪਸ ਲਵਾਂਗਾ ਜਾਂ ਉਹਦੇ ਬਦਲੇ ਆਹ ਸ਼ਰਤਾਂ ਨੇ, ਤੇ ਕਿਸੇ ਸੂਰਤ ਵਿੱਚ ਉਹ ਹਾਂ ਵੀ ਹੈ ਤੇ ਕਈ ਸੂਰਤਾਂ 'ਚ ਉਹ ਨਾ ਵੀ ਹੈ। ਪਰ ਜੇ ਮੈਂ ਇੱਕ ਗੱਲ ਕਰਾਂ ਕਿ ਕਿਆ ਕੋਈ ਵਿਅਕਤੀ ਤੁਹਾਡੇ ਕੋਈ ਵੀ ਦਸਤਾਵੇਜ਼ ਰੱਖ ਕੇ ਤੁਹਾਡੇ ਕੋਲੋਂ ਰੱਖ ਸਕਦਾ ਕਿ ਨਹੀਂ ਰੱਖ ਸਕਦਾ? ਤਾਂ ਸੁਨੀਲ ਮੱਲਨ ਐਡਵੋਕੇਟ, ਚੰਡੀਗੜ੍ਹ, ਪੰਜਾਬ ਹਰਿਆਣਾ ਹਾਈ ਕੋਰਟ ਤੋਂ ਤੁਹਾਡੇ ਨਾਲ ਜੁੜਿਆ। ਇਹਦੇ ਵਿੱਚ ਬੜੇ ਧਿਆਨ ਨਾਲ ਗੱਲ ਸੁਣੋ। ਭਾਰਤ ਦੇ ਵਿੱਚ, ਮੈਂ ਭਾਰਤ ਦੀ ਗੱਲ ਕਰਾਂਗਾ, ਕਿਸੇ ਪਾਸਿਓਂ ਵੀ ਇਹ ਪਰਮਿਸੀਬਲ ਨਹੀਂ ਹੈ ਕਿ ਕੋਈ ਵਿਅਕਤੀ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਰੀਜ਼ਨ ਤੋਂ, ਬਿਨਾਂ ਕਿਸੇ ਅਥਾਰਟੀ ਤੋਂ, ਬਿਨਾਂ ਕਿਸੇ ਅਪਰੂਵਲ ਤੋਂ ਤੁਹਾਡੇ ਕਿਸੇ ਕਿਸਮ ਦੇ ਦਸਤਾਵੇਜ਼, ਐਗਰੀਮੈਂਟ ਨਹੀਂ ਕਰਾ ਸਕਦਾ ਕੋਈ ਫੋਰਸ ਵਿੱਚ ਐਕਸਚੇਂਜ ਫਾਰ ਮਨੀ, ਪੈਸਿਆਂ ਦੀ ਖਾਤਰ। ਮੈਂ ਲੱਖ ਰੁਪਏ ਉਧਾਰੇ ਦਿੱਤੇ ਤੁਹਾਨੂੰ, ਤੁਹਾਡੀ ਮਕਾਨ ਦੀ ਰਜਿਸਟਰੀ ਰੱਖ ਲਾਂ, ਨਹੀਂ ਪੋਸੀਬਲ। ਕੋਈ government document, passport, Aadhaar card, driving licence, other considerable personal property ਜਿਹੜੀ ਪ੍ਰੋਟੈਕਟਿਡ ਬਾਈ ਲਾਅ ਹੋਵੇ, ਉਹ ਨਹੀਂ ਕਰ ਸਕਦਾ। ਔਰ ਐਸੇ ਕੰਮ ਕਰਨ 'ਚ ਜਿਹੜਾ ਬੰਦਾ ਐਸੇ ਕੰਮ ਕਰਦਾ ਹੈ, ਉਹ ਬੰਦੇ ਦੇ ਉੱਤੇ ਐਕਸਟੋਰਸ਼ਨ, ਫਿਰੌਤੀ ਦਾ ਮੁਕੱਦਮਾ ਦਰਜ ਹੋ ਸਕਦਾ ਹੈ, ਸੈਕਸ਼ਨ 383 ਤੋਂ ਲੈ ਕੇ 399 ਤੱਕ। ਕਿਸੇ ਬੰਦੇ ਨੂੰ ਫੀਅਰ ਜਾਂ ਇੰਜਰੀ ਜਾਂ ਦਬਾਅ ਦੇ ਥੱਲੇ ਰੱਖ ਕੇ ਕਿਸੇ ਕੋਲੋਂ ਕੋਈ ਕੰਮ ਐਗਜ਼ੀਕਿਊਟ ਕਰਾਉਣਾ, ਇਹ ਗੈਰ ਕਾਨੂੰਨੀ ਚ ਆ ਜਾਏਗਾ। ਸੈਕਸ਼ਨ 403 ਤੋਂ 411, ਕ੍ਰਿਮੀਨਲ ਮਿਸਐਪਰੋਪਰੀਏਸ਼ਨ ਐਂਡ ਥੈਫਟ, ਉਹ ਕਿਸੇ ਸੂਰਤ 'ਚ ਉਹਨੂੰ ਚੋਰੀ ਦੇ ਕੇਸ ਵੀ ਮੰਨਿਆ ਜਾ ਸਕਦਾ ਹੈ। The section deal with dishonest misappropriation, ਜਿਵੇਂ 406 ਅਮਾਨਤ 'ਚ ਖਿਆਨਤ। ਮੈਂ ਆਪਣਾ ਮੋਬਾਈਲ ਫੋਨ ਵਿਜੇ ਵੀਰ ਨੂੰ ਫੜਾਇਆ ਕਿ ਸਾਂਭ ਲੈ ਤੇ ਮੈਂ ਤੇਰੇ ਕੋਲ ਕੱਲ੍ਹ ਲੈ ਲਾਂਗਾ, ਕਿਸੇ ਵੀ ਕੰਡੀਸ਼ਨ 'ਚ ਫੜਾਇਆ। ਜੇ ਮੈਂ ਉਹ ਫੜਾਇਆ ਤੇ ਮੈਨੂੰ ਵਾਪਸ ਨਹੀਂ ਕਰ ਰਿਹਾ ਤੇ 406 ਚ ਆਉਂਦਾ, ਜਿਹੜੀ 403 ਤੋਂ 411 ਦੀ ਗੱਲ ਕੀਤੀ ਹੈ। 420 ਸੈਕਸ਼ਨ ਵੀ ਲੱਗਦਾ ਹੈ, cheating and dishonestly including delivery of property। ਜਿਹੜਾ ਤੁਹਾਡਾ 10ਵੀਂ ਦਾ ਦਸਤਾਵੇਜ਼ ਹੈ, ਜਿਹੜਾ ਤੁਹਾਡਾ ਪਾਸਪੋਰਟ ਹੈ, ਉਹ ਤੁਹਾਡੀ ਪ੍ਰਾਪਰਟੀ ਹੈ, ਤੁਹਾਡੀ ਇੱਕ ਐਸੈਟ ਹੈ। ਜੇ ਉਹ ਤੁਹਾਨੂੰ ਉਹ ਕੋਈ ਨਹੀਂ ਦਿੰਦਾ ਤੇ ਉਹਦਾ ਡੁਪਲੀਕੇਟ ਬਣਾਉਣਾ ਵੀ ਔਖਾ ਹੈ ਤੇ ਉਹ ਵੀ ਇੱਕ ਗੈਰ ਕਾਨੂੰਨੀ ਹਰਕਤ ਹੈ, ਪਰ ਐਕਸੈਪਸ਼ਨਸ ਵੀ ਨੇ। ਹੁਣ ਤੁਸੀਂ ਚਲ ਗਏ ਬੈਂਕ ਕੋਲ ਲੋਨ ਲੈਣ, ਜਦੋਂ ਬੈਂਕ ਕੋਲੋਂ ਤੁਸੀਂ ਲੋਨ ਲਿਆ ਤੇ ਤੁਸੀਂ ਉੱਥੇ ਆਪਣੀ ਮਕਾਨ ਦੀ ਰਜਿਸਟਰੀ ਵੀ ਰੱਖੀ, ਤੁਸੀਂ ਆਪਣਾ ਹੋ ਸਕਦਾ ਪਾਸਪੋਰਟ ਵੀ ਰੱਖਿਆ, ਜਾਂ ਤੁਹਾਡੇ ਤੇ ਕੋਈ ਪੁਲਿਸ ਕੇਸ ਹੈ ਤੇ ਸੈਕਸ਼ਨ 10 ਦੇ ਵਿੱਚ ਤੁਹਾਨੂੰ ਪੁਲਿਸ ਨੇ ਐਪਲੀਕੇਸ਼ਨ ਇੱਕ ਨੋਟਿਸ ਜਾਰੀ ਕੀਤਾ ਕਿ ਆਪਣਾ ਪਾਸਪੋਰਟ ਜਮ੍ਹਾਂ ਕਰਾਓ, ਤੁਸੀਂ ਉਹਨਾਂ ਨੂੰ ਪਾਸਪੋਰਟ ਜਮ੍ਹਾਂ ਕਰਾਇਆ। ਇਦਾਂ ਹੀ ਜਿੰਨੇ ਬੈਂਕਿੰਗ ਔਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੈ, ਜਦੋਂ ਉਹਨਾਂ ਕੋਲੋਂ ਤੁਸੀਂ ਕੋਈ ਲੋਨ ਬੋਰੋ ਕਰਦੇ ਹੋ, ਉਹਨਾਂ ਦੇ ਰਿਟਨ ਐਗਰੀਮੈਂਟ ਦੇ ਵਿੱਚ ਤੁਸੀਂ ਆਪਣਾ ਡਾਕੂਮੈਂਟ ਦਿੰਦੇ ਹੋ, ਦਸਤਾਵੇਜ਼ ਦਿੰਦੇ ਹੋ। ਇਹਦੇ ਵਿੱਚ ਹੀ ਮੈਂ ਤੁਹਾਨੂੰ ਦੱਸਦਾ ਕਿ ਕਿਆ ਬੈਂਕ ਤੁਹਾਡੇ ਕੋਲ ਖਾਲੀ ਚੈੱਕ ਤੇ ਸਾਈਨ ਕਰਾ ਕੇ ਰੱਖ ਸਕਦਾ ਹੈ। ਇਹ ਮੇਰਾ ਅਗਲਾ ਸ਼ੋਅ ਹੋਏਗਾ, ਧਿਆਨ ਰੱਖਿਓ। ਸੋ ਡਾਕੂਮੈਂਟ ਜਿਹੜੇ ਇਲੀਗਲੀ ਉਹ ਲੀਗਲੀ ਹੈਲਡ ਕਰ ਸਕਦੇ ਨੇ। ਫਿਰ ਇੰਪਲੋਇਮੈਂਟ ਐਂਡ ਇਮੀਗ੍ਰੇਸ਼ਨ ਦੇ ਵੇਲੇ ਜਦੋਂ ਤੁਸੀਂ ਇੰਡੀਆ ਤੋਂ ਜਾਂਦੇ ਹੋ, employers, especially in case of migrant workers, ਜਿਹੜੇ ਬਾਹਰੋਂ ਇੱਥੇ ਇੰਡੀਆ 'ਚ ਕੰਮ ਕਰਨ ਆਏ ਨੇ, sometimes retain passport or other identity document to process visas. ਜਦੋਂ ਮੈਂ ਕਹਿੰਦਾ ਤੁਸੀਂ ਇੰਡੀਆ ਤੋਂ ਬਾਹਰ ਜਾਣਾ, ਅਮਰੀਕਨ ਐਮਬੈਸੀ ਨੇ ਤੁਹਾਡਾ ਪਾਸਪੋਰਟ ਡਿਟੇਨ ਕੀਤਾ, ਲੀਗਲੀ ਕਰ ਸਕਦੇ ਨੇ, ਉਹਨਾਂ ਕੋਲ ਪਾਵਰ ਹੈ, ਕੈਨੇਡੀਅਨ ਐਮਬੈਸੀ ਨੇ ਕੀਤਾ ਜਾਂ ਕਿਸੇ ਹੋਰ ਐਮਬੈਸੀ ਨੇ। ਬਟ ਕੋਈ ਏਜੰਟ ਜਿਹੜਾ ਇਮੀਗ੍ਰੇਸ਼ਨ ਦਾ ਕੰਮ ਕਰਦਾ, ਉਹ ਤੁਹਾਡਾ ਪਾਸਪੋਰਟ ਜਾਂ ਤੁਹਾਡਾ ਕੋਈ ਦਸਤਾਵੇਜ਼ ਨਹੀਂ ਰੱਖ ਸਕਦਾ। ਸੋ ਲੀਗਲ ਐਂਡ ਜੁਡੀਸ਼ੀਅਲ ਪ੍ਰੋਸੈਸ ਕੀ ਕਹਿੰਦਾ ਹੈ? In some legal and judicial process, document may be seized or held as a part of evidence collection. Judicial system ਵਿੱਚ ਜੇ ਕੋਈ ਐਵੀਡੈਂਸ ਲੈਣੀ ਹੈ, ਮੰਨ ਲਓ ਪਾਸਪੋਰਟ ਦੇ ਉੱਤੋਂ ਸਾਈਨ ਲੈਣੇ ਆ, ਪੁਲਿਸ ਮਹਿਕਮੇ ਨੇ ਲੈਣੇ ਆ, ਤੇ ਉਹ ਲੋਕ ਇਹਨੂੰ ਰੱਖ ਸਕਦੇ ਨੇ, ਸੀਜ਼ ਕਰ ਸਕਦੇ ਨੇ। ਤੇ pawn broking and secure loans, ਜਦੋਂ ਅਸੀਂ ਕੋਈ ਸਿਕਿਉਰ ਲੋਨਸ ਲੈਂਦੇ ਆ, in the case of pawn broking and secured loans, borrowers can pledge an asset or in rare cases a document of as a collateral security. Collateral security ਦੇ ਦੌਰਾਨ ਤੁਸੀਂ ਆਪਣਾ ਪਾਸਪੋਰਟ, ਆਪਣੇ ਦਸਤਾਵੇਜ਼ ਦੇ ਸਕਦੇ ਹੋ, ਪਰ that to written ਹੋਣਾ ਚਾਹੀਦਾ ਹੈ, ਪਰਪਸ ਕਲੀਅਰ ਹੋਣਾ ਚਾਹੀਦਾ ਹੈ, ਵਾਪਸੀ ਦੀਆਂ ਸ਼ਰਤਾਂ ਲਿਖੀਆਂ ਹੋਣੀਆਂ ਚਾਹੀਦੀਆਂ। ਪਰ ਸਿੱਧਾ ਰੱਖ ਲੈਣਾ, ਜਿਵੇਂ ਅੱਜ ਕੱਲ੍ਹ ਸਾਡੇ ਵਿਆਜੜੀਏ ਕਰਦੇ ਨੇ, ਪੈਸੇ ਰੱਖ ਲਏ, ਖਾਲੀ ਚੈੱਕ ਰੱਖ ਲਏ, ਤੁਹਾਨੂੰ ਦੇਤਾ, ਉਹ ਇਲੀਗਲ ਹੈ। ਦੇਣਾ ਵੀ ਇਲੀਗਲ ਹੈ ਤੇ ਰੱਖਣਾ ਵੀ ਇਲੀਗਲ ਹੈ। ਧੰਨਵਾਦ, ਨਮਸਕਾਰ ਜੀ।